ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਇੱਕ ਵਾਰੀ ਫੇਰ ਤੋਂ ਗੁਰਿੰਦਰ ਇੱਕ ਨਵੀਂ ਕ੍ਰਾਈਮ ਸਟੋਰੀ ਲੈ ਕੇ। ਅੱਜ ਦੀ ਵੀ ਇਹ ਜਿਹੜੀ ਕ੍ਰਾਈਮ ਸਟੋਰੀ ਸੰਬੰਧ ਰੱਖਦੀ ਆ ਜੀ ਬਿਜਨੌਰ ਯੂਪੀ ਦੇ ਵਿੱਚ ਪੈਂਦਾ। ਇਹ ਘਟਨਾ ਵਾਪਰੀ ਜੀ ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤੇ ਜਿਹੜੀ ਇਹ ਸ਼ੁਰੂ ਹੁੰਦੀ ਹੈ ਘਟਨਾ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਮਿਨਾਰਜਾਦੀ ਨਾਮ ਦਾ ਲੜਕਾ ਤੇ ਮੇਹਰ ਜਾਨ ਨਾਮ ਦੀ ਲੜਕੀ ਦੋਨੋਂ ਆਪਸ ਦੇ ਵਿੱਚ ਮਿਲਦੇ ਨੇ। ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੁੰਦਾ, ਦੋਨੋਂ ਪਿਆਰ ਕਰ ਬੈਠਦੇ ਨੇ ਇੱਕ ਦੂਜੇ ਨੂੰ। ਜਿਹੜਾ ਮਿਨਾਰਜਾਦੀ ਨਾਮ ਦਾ ਲੜਕਾ ਬਹੁਤ ਸਿੰਪਲ ਤੇ ਸਾਊ ਮੁੰਡਾ, ਨਾ ਉਹ ਸ਼ਰਾਬ ਪੀਂਦਾ, ਨਾ ਮੀਟ ਖਾਂਦਾ, ਨਾ ਸਿਗਰਟ ਪੀਂਦਾ, ਕੋਈ ਵੀ ਤੰਬਾਕੂ ਪ੍ਰੋਡਕਟ ਯੂਜ਼ ਨਹੀਂ ਕਰਦਾ, ਮਤਲਬ ਪੂਰਾ ਜਿਹੜਾ ਇੱਕ ਤਰ੍ਹਾਂ ਨਾਲ ਵੈਸ਼ਨੂੰ ਬੰਦਾ। ਜਿਹੜੀ ਕੁੜੀ ਦੇ ਨਾਲ ਇਹਨੂੰ ਪਿਆਰ ਹੁੰਦਾ, ਪਹਿਲਾਂ ਦੋਸਤੀ ਹੁੰਦੀ ਆ ਫਿਰ ਪਿਆਰ ਹੋ ਜਾਂਦਾ, ਮੇਹਰ ਜਾਨ, ਉਹ ਇਹਦੇ ਬਿਲਕੁਲ ਉਲਟ ਸੀ। ਪਹਿਲਾਂ ਦੋ ਤਿੰਨ ਮਹੀਨੇ ਚੰਗੇ ਬਤੀਤ ਹੁੰਦੇ ਨੇ, ਪਰ ਜਿੱਦਾਂ ਜਿੱਦਾਂ ਮਿਨਾਰਜਾਦੀ ਜਿਹੜਾ ਇਹਦੇ ਨਾਲ ਸਮਾਂ ਬਿਤਾਉਂਦਾ ਤਾਂ ਉਹ ਇਹ ਗੱਲ ਦੇਖਦਾ ਵੀ ਜੋ ਆਦਤਾਂ ਮੇਰੇ ਵਿੱਚ ਨਹੀਂ ਹੈਗੀਆਂ ਉਹ ਸਾਰੀਆਂ ਉਹਦੇ ਵਿੱਚ ਨੇ। ਜਿਹੜੀ ਮੇਹਰ ਜਾਨ ਆ ਇੱਕ ਅਯਾਸ਼ ਪਸੰਦ ਕੁੜੀ ਆ, ਉਹ ਸਿਗਰਟਾਂ ਵੀ ਪੀਂਦੀ ਆ, ਸ਼ਰਾਬ ਵੀ ਪੀਂਦੀ ਆ, ਮੀਟ ਵੀ ਖਾਂਦੀ ਆ, ਹਰ ਐਬ ਆ ਉਹਦੇ ਵਿੱਚ। ਤੇ ਜਦੋਂ ਹੌਲੀ ਹੌਲੀ ਉਹਦੇ ਸਮਝ ਆਉਂਦੀ ਆ ਵੀ ਜਿਹੜੀ ਇਹ ਲੜਕੀ ਆ ਮੇਰੇ ਕਾਬਲ ਨਹੀਂ, ਮੇਰੇ ਇਹ ਮੇਰੇ ਲੈਵਲ ਦੀ ਨਹੀਂ ਹੈਗੀ ਤੇ ਮੇਰੇ ਇਹ ਟਾਈਪ ਦੀ ਲੜਕੀ ਨਹੀਂ ਆ ਕਹਿ ਲਓ, ਉਹ ਹੌਲੀ ਹੌਲੀ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵਾ। ਫੋਨ ਤੇ ਗੱਲਾਂ ਹੁੰਦੀਆਂ ਸੀ ਉਹ ਘਟਾ ਦਿੰਦਾ ਵਾ, ਕਦੇ ਫੋਨ ਚੱਕ ਲਿਆ ਕਦੇ ਨਾ ਚੱਕਿਆ, ਤੇ ਉਹ ਚਾਹੁੰਦਾ ਸੀ ਵੀ ਉਹ ਆਪ ਹੀ ਸਮਝ ਜੇ ਕਿ ਹੁਣ ਉਹ ਉਹ ਤੋਂ ਦੂਰ ਹੋਣਾ ਚਾਹੁੰਦਾ, ਪਰ ਕੀ ਫਿਊਚਰ ਹੋਣ ਵਾਲਾ ਸੀ ਉਹਨੂੰ ਨਹੀਂ ਸੀ ਪਤਾ। ਮੇਹਰ ਜਾਨ ਉਹਦੇ ਇੱਕ ਤਰ੍ਹਾਂ ਦੇ ਨਾਲ ਹੁਣ ਮਗਰ ਪੈ ਚੁੱਕੀ ਸੀ ਤੇ ਜਿਹੜਾ ਮਿਨਾਰਜਾਦੀ ਉਹਦੇ ਤੋਂ ਖਹਿੜਾ ਛਡਾਉਣਾ ਚਾਹੁੰਦਾ ਸੀਗਾ, ਉਹ ਇੱਕ ਵਾਰੀ ਬਿਲਕੁਲ ਫੋਨ ਚੱਕਣੇ ਉਹਦੇ ਬੰਦ ਕਰ ਦਿੰਦਾ ਤੇ ਜਿਹੜੀ ਮੇਹਰ ਜਾਨ ਆ ਉਹਨੂੰ ਵਾਰ-ਵਾਰ ਫੋਨ ਕਰੀ ਜਾਂਦੀ ਆ। ਉਸ ਤੋਂ ਬਾਅਦ ਜਦੋਂ ਇੱਕ ਵਾਰ ਫੋਨ ਚੱਕ ਲੈਂਦਾ ਉਹ ਤਾਂ ਉਹਨੂੰ ਕਹਿੰਦੀ ਆ ਵੀ ਮੈਂ ਤੇਰੇ ਨਾਲੋਂ ਬਹੁਤ ਨਾਰਾਜ਼ ਆ ਤੇ ਤੈਨੂੰ ਮੇਰੇ ਨਾਲ ਵਿਆਹ ਕਰਨਾ ਪੈਣਾ, ਤੂੰ ਇੰਨੇ ਮਹੀਨੇ ਮੇਰੇ ਨਾਲ ਬਿਤਾ ਕੇ ਇੱਦਾਂ ਪਿੱਛੇ ਨਹੀਂ ਹੋ ਸਕਦਾ, ਵੀ ਮੈਂ ਵਿਆਹ ਕਰਾਉਂਗੀ ਤਾਂ ਸਿਰਫ ਤੇਰੇ ਨਾਲ ਕਰਾਉਂਗੀ। ਪ੍ਰੈਸ਼ਰ ਬਣਾਉਂਦੀ ਆ ਉਹਦੇ ਤੇ ਵਿਆਹ ਦਾ। ਤੇ ਜਦੋਂ ਮਿਨਾਰਜਾਦੀ ਨਹੀਂ ਮੰਨਦਾ ਤਾਂ ਉਹ ਕੀ ਕਰਦੀ ਆ, ਉਹਦੇ ਘਰ ਤੱਕ ਪਹੁੰਚ ਜਾਂਦੀ ਆ। ਉਹਦੇ ਘਰੇ ਆ ਕੇ ਇਹ ਧਮਕੀ ਦਿੰਦੀ ਆ ਉਹਦੇ ਘਰ ਵਾਲਿਆਂ ਨੂੰ ਵੀ ਮਿਨਾਰਜਾਦੀ ਦੇ ਕਿ ਇਸ ਬੰਦੇ ਨੇ ਇੰਨੇ ਮਹੀਨੇ ਮੇਰੇ ਨਾਲ ਰਿਲੇਸ਼ਨ ਰੱਖਿਆ ਵਾ, ਹੁਣ ਵਿਆਹ ਤੋਂ ਮੁੱਕਰ ਰਿਹਾ ਵਾ, ਵੀ ਮੈਂ ਪੁਲਿਸ ਥਾਣੇ ਜਾਊਂਗੀ ਤੇ ਮੈਂ ਬਲਾਤਕਾਰ ਦਾ ਜਿਹੜਾ ਇਹਦੇ ਉੱਤੇ ਪਰਚਾ ਪਵਾਉਂਗੀ। ਜਦ ਕਿ ਉਹ ਇੰਨਾ ਸਾਊ ਮੁੰਡਾ ਸੀ, ਉਹਨੇ ਕੁਝ ਵੀ ਗਲਤ ਨਹੀਂ ਸੀ ਕੀਤਾ ਮੇਹਰ ਜਾਨ ਦੇ ਨਾਲ, ਪਰ ਫਿਰ ਵੀ ਇੱਕ ਝੂਠੀ ਧਮਕੀ ਉਹ ਦਿੰਦੀ ਆ ਕਿ ਜੇ ਇਹ ਵਿਆਹ ਨਹੀਂ ਕਰਾਊਗਾ ਤਾਂ ਮੈਂ ਰੇਪ ਦਾ ਕੇਸ ਪਾਉਂਗੀ। ਪਹਿਲਾਂ ਤਾਂ ਜੀ ਉਹਦੇ ਘਰ ਵਾਲੇ ਜਿਹੜੇ ਮਿਨਾਰਜਾਦੀ ਦੇ ਇਹ ਪੁੱਛਦੇ ਆ ਵੀ ਤੂੰ ਇਸ ਲੜਕੀ ਨੂੰ ਜਾਣਦਾ ਵਾ? ਉਹ ਕਹਿੰਦਾ ਵੀ ਮੈਂ ਦੋਸਤੀ ਕੀਤੀ ਸੀ ਸਿਰਫ ਤੇ ਅੱਗੇ ਜਿਹੜਾ ਇਹ ਰਿਸ਼ਤਾ ਬਣਾਉਣਾ ਚਾਹੁੰਦੀ ਹੈ ਇਹਦੇ ਬਾਰੇ ਮੈਂ ਨਹੀਂ ਸੋਚ ਸਕਦਾ ਕਿਉਂਕਿ ਇਹ ਮੇਰੇ ਟਾਈਪ ਦੀ ਕੁੜੀ ਨਹੀਂ ਹੈ, ਇਹ ਸਾਰਾ ਕੁਝ ਖਾਂਦੀ ਪੀਂਦੀ ਆ, ਇਹ ਸਿਗਰਟਾਂ ਤੱਕ ਪੀਂਦੀ ਆ ਤੇ ਇਹ ਐਸ਼ ਪ੍ਰਸਤ ਕੁੜੀ ਆ, ਮੈਂ ਇਹਦੇ ਨਾਲ ਵਿਆਹ ਬਿਲਕੁਲ ਨਹੀਂ ਕਰਾ ਸਕਦਾ।
ਪਰ ਉਹ ਇਹੋ ਜਿਹੀ ਧਮਕੀ ਦੇ ਕੇ ਗਈ ਸੀ, ਬਾਰ-ਬਾਰ ਉਹਨਾਂ ਨੂੰ ਧਮਕੀਆਂ ਦੇ ਰਹੀ ਸੀ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਜੇਲ੍ਹ ਦੇ ਅੰਦਰ ਕਰਾ ਦੂੰਗੀ। ਤਾਂ ਘਰ ਦੇ ਕਹਿੰਦੇ ਨੇ ਕੋਈ ਗੱਲ ਨਹੀਂ ਵੀ ਜੇ ਤੂੰ ਉਹਦੇ ਨਾਲ ਹੁਣ ਸਮਾਂ ਬਿਤਾਇਆ ਵਾ, ਤੁਹਾਡਾ ਵਿਆਹ ਸਾਨੂੰ ਕਰਨਾ ਪੈਣਾ ਵਾ, ਵਿਆਹ ਤੋਂ ਬਾਅਦ ਇਹ ਸੁਧਰ ਜੂਗੀ। ਉਹਨੂੰ ਦਿਲਾਸਾ ਦਿੰਦੇ ਆ ਮੁੰਡੇ ਨੂੰ। ਸ਼ਾਇਦ ਇਹੀ ਉਹਦੇ ਮਾਂ-ਬਾਪ ਦੀ ਸਭ ਤੋਂ ਵੱਡੀ ਗਲਤੀ ਸੀ ਮਨਾਰਜਾਦੀ ਦੇ, ਉਹ ਇਹਦਾ ਵਿਆਹ ਉਹਦੇ ਨਾਲ ਕਰ ਦਿੰਦੇ ਆ। ਜਾਣੀ ਕਿ ਹੁਣ ਮਨਾਰਜਾਦੀ ਦਾ ਜਿਹੜਾ ਵਿਆਹ ਵਾ ਸਤਾਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਮਿਹਰਜਾਨ ਦੇ ਨਾਲ ਹੋ ਜਾਂਦਾ ਵਾ। ਹੁਣ ਮਨਾਰਜਾਦੀ ਨੂੰ ਵੀ ਇਹੀ ਲੱਗਦਾ ਸੀ ਕਿ ਚਲੋ ਵਿਆਹ ਹੋ ਗਿਆ ਵੀ ਹੁਣ ਸੁਧਰ ਜੂਗੀ ਇਹ, ਵਿਆਹ ਤੋਂ ਪਹਿਲਾਂ ਦੀ ਲਾਈਫ ਹੋਰ ਹੁੰਦੀ ਆ, ਵਿਆਹ ਤੋਂ ਬਾਅਦ ਦੀ ਲਾਈਫ ਹੋਰ ਹੋਊਗੀ ਤੇ ਸਾਰੇ ਐਬ ਨੇ ਜਿਹੜੇ ਇਹ ਛੱਡ ਦੂਗੀ। ਪਰ ਇੱਦਾਂ ਦਾ ਕੁਝ ਵੀ ਨਹੀਂ ਹੋ ਰਿਹਾ ਸੀ। ਪਹਿਲੇ ਇੱਕ ਦੋ ਮਹੀਨੇ ਸੀਗੇ ਜਿਹੜੇ ਬਹੁਤ ਵਧੀਆ ਉਹ ਬਤੀਤ ਕਰਦੀ ਆ, ਜਿੱਦਾਂ ਇੱਕ ਬਹੁਤ ਕਾਬਲ ਪਤਨੀ ਹੁੰਦੀ ਆ ਉਹ ਸ਼ੋਅ ਕਰਦੀ ਆ, ਮਨਾਰਜਾਦੀ ਦਾ ਬਹੁਤ ਖਿਆਲ ਰੱਖਦੀ ਆ, ਉਹਦੇ ਘਰਦਿਆਂ ਦੇ ਨਾਲ ਬਹੁਤ ਚੰਗਾ ਵਿਹਾਰ ਕਰਦੀ ਆ। ਪਰ ਹੌਲੀ ਹੌਲੀ ਜਿੱਦਾਂ ਸਮਾਂ ਬੀਤਦਾ, ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਹੀ ਆਪਣਾ ਜਿਹੜਾ ਅਸਲੀ ਰੂਪ ਦਿਖਾਉਣਾ ਸ਼ੁਰੂ ਕਰ ਦਿੰਦੀ ਆ। ਪਹਿਲਾਂ ਤਾਂ ਇਹਦੇ ਮੂਹਰੇ ਫਰਮਾਇਸ਼ ਰੱਖਦੀ ਆ ਮਨਾਰਜਾਦੀ ਦੇ ਕਿ ਮੈਂ ਤੇਰੇ ਘਰਦਿਆਂ ਦੇ ਨਾਲ ਨਹੀਂ ਰਹਿ ਸਕਦੀ, ਵੀ ਮੈਂ ਇਸ ਫੈਮਿਲੀ ਦੇ ਵਿੱਚ ਨਹੀਂ ਰਹਿ ਸਕਦੀ, ਤੂੰ ਮੈਨੂੰ ਸ਼ਹਿਰ ਲੈ ਕੇ ਚੱਲ, ਆਪਾਂ ਉੱਥੇ ਰਵਾਂਗੇ। ਬਹੁਤ ਜ਼ਿਆਦਾ ਪ੍ਰੈਸ਼ਰ ਬਣਾਉਂਦੀ ਆ ਤਾਂ ਮਨਾਰਜਾਦੀ ਇਹਨੂੰ ਸ਼ਹਿਰ ਲੈ ਕੇ ਆ ਜਾਂਦਾ, ਉੱਥੇ ਕਮਰਾ ਲੈ ਲੈਂਦਾ। ਹੁਣ ਜਦੋਂ ਉੱਥੇ ਲੈ ਕੇ ਆਉਂਦਾ, ਇਹਦੀ ਜਿਹੜੀ ਗਰਾਰੀ ਫਸ ਜਾਂਦੀ ਆ ਜੀ ਮਿਹਰ ਦੀ ਕਿ ਮੈਨੂੰ ਆਪਣਾ ਕਮਰਾ ਵੀ ਅਲੱਗ ਚਾਹੀਦਾ, ਵੀ ਮੈਂ ਇੱਥੇ ਨਹੀਂ ਰਹਿ ਸਕਦੀ, ਉਹ ਘਰ ਲੈ ਜਿੱਥੇ ਦੋ ਕਮਰੇ ਹੋਣ, ਤੇਰਾ ਕਮ ਕਮਰਾ ਅਲੱਗ ਹੋਊਗਾ, ਮੇਰਾ ਕਮਰਾ ਅਲੱਗ ਹੋਊਗਾ, ਮਤਲਬ ਆਪਸ ਦੇ ਵਿੱਚ ਪਤੀ ਪਤਨੀ ਨੇ, ਤਾਂ ਵੀ ਉਹ ਇਹ ਗੱਲ ਕਹਿ ਰਹੀ ਸੀ। ਉਹਦੀ ਇਹ ਫਰਮਾਇਸ਼ ਵੀ ਉਹ ਪੂਰੀ ਕਰ ਦਿੰਦਾ। ਇਸ ਤੋਂ ਬਾਅਦ ਇਹਦੀਆਂ ਫਰਮਾਇਸ਼ਾਂ ਤਾਂ ਮੁੱਕਣ ਵਾਲੀਆਂ ਨਹੀਂ ਸੀਗੀਆਂ। ਕਦੇ ਆਹ ਲੈ ਕੇ ਦੇ ਮੈਨੂੰ, ਕਦੇ ਉਹ ਲੈ ਕੇ ਦੇ, ਕਦੇ ਰੋਜ਼ ਰਾਤ ਨੂੰ ਉਹਨੇ ਕਹਿਣਾ ਵੀ ਮੈਨੂੰ ਦਾਰੂ ਲਿਆ ਕੇ ਦੇ, ਨਾਲ ਮੈਨੂੰ ਚਿਕਨ ਮੰਗਾ ਕੇ ਦੇ, ਵੀ ਇਹੋ ਜਿਹੀਆਂ ਫਰਮਾਇਸ਼ਾਂ ਉਹਨੇ ਰੋਜ਼ ਉੱਥੇ ਕਰਨੀਆਂ। ਹੁਣ ਉਹ ਮਜਬੂਰੀ 'ਚ ਜਿਹੜਾ ਸੀਗਾ ਪਤੀ, ਉਹ ਕਰਦਾ ਰਿਹਾ ਮਜਬੂਰੀ 'ਚ। ਹੁਣ ਉਹਦੀ ਮਜਬੂਰੀ ਸੀਗੀ ਕਿ ਉਹਨੂੰ ਕਰਨੀਆਂ ਪੈਂਦੀਆਂ ਸੀ, ਭੋਲਾ ਸੀ ਵਿਚਾਰਾ, ਸਾਊ ਸੀਗਾ ਜਿਹੜਾ ਮਨਾਰਜਾਦੀ ਆ। ਕਦੇ-ਕਦੇ ਉਹਦੀ ਕੋਈ ਇੱਛਾ ਪੂਰੀ ਕਰ ਦਿੰਦਾ ਸੀ ਤੇ ਕਦੇ ਨਹੀਂ ਵੀ ਕਰਦਾ ਸੀ। ਜਦੋਂ ਨਹੀਂ ਸੀ ਕਰਦਾ ਤਾਂ ਉਹਦੇ ਨਾਲ ਬਹੁਤ ਬੁਰਾ ਵਤੀਰਾ ਕਰਦੀ ਸੀ, ਉਹਨੂੰ ਫੇਰ ਧਮਕਾਉਂਦੀ ਸੀ ਕਿ ਜੇ ਤੂੰ ਮੇਰੀਆਂ ਫਰਮਾਇਸ਼ਾਂ ਜੋ ਮੈਂ ਮੰਗਦੀ ਹਾਂ ਤੂੰ ਮੈਨੂੰ ਨਹੀਂ ਲੈ ਕੇ ਦੇਵੇਂਗਾ ਤਾਂ ਮੈਂ ਤੇਰੇ ਉੱਤੇ ਫੇਰ ਪਰਚਾ ਪਾਉਂਗੀ ਕਿ ਤੂੰ ਘਰ ਦੇ ਵਿੱਚ ਕਲੇਸ਼ ਕਰਦਾ, ਤੂੰ ਮੈਨੂੰ ਮਾਰਦਾ ਕੁੱਟਦਾ ਵਾਂ, ਵੀ ਮੈਂ ਇਹ ਜਿਹੜਾ ਕੇਸ ਤੇਰੇ ਤੇ ਕਰਕੇ ਤੈਨੂੰ ਜੇਲ੍ਹ 'ਚ ਭਿਜਵਾ ਦੂੰਗੀ। ਮਨਾਰਜਾਦੀ ਇੰਨੇ 'ਚ ਫੇਰ ਡਰ ਜਾਂਦਾ ਤੇ ਉਹਦੀ ਫਰਮਾਇਸ਼ ਉਹ ਪੂਰੀ ਕਰ ਦਿੰਦਾ ਸੀ। ਹੁਣ ਹਾਲਾਤ ਇਹ ਬਣ ਚੁੱਕੇ ਸੀਗੇ ਕਿ ਜਿਹੜੀ ਮਿਹਰਜਾਨ ਆ ਉਹ ਮਨਾਰਜਾਦੀ ਨੂੰ ਕੁੱਟਣ ਤੱਕ ਲੱਗ ਗਈ ਸੀ। ਉਹ ਪੂਰੀ ਤਰ੍ਹਾਂ ਦੇ ਨਾਲ ਟੌਰਚਰ ਕਰ ਰਹੀ ਸੀ ਆਪਣੇ ਪਤੀ ਨੂੰ। ਮਨਾਰਜਾਦੀ ਇੰਨਾ ਕੁ ਭੋਲਾ ਸੀ ਕਿ ਉਹ ਇਹ ਸਾਰਾ ਕੁਝ ਬਰਦਾਸ਼ਤ ਕਰਦਾ ਰਿਹਾ, ਬਦਲੇ ਦੇ ਵਿੱਚ ਉਹ ਕੁਝ ਵੀ ਕਰ ਨਹੀਂ ਸੀ ਪਾ ਰਿਹਾ। ਆਪਣੀ ਪਤਨੀ ਨੂੰ ਕੋਈ ਵੀ ਉਹ ਨੁਕਸਾਨ ਨਹੀਂ ਸੀ ਪਹੁੰਚਾਉਂਦਾ। ਜੇ ਉਹ ਮਾਰਦੀ ਸੀ ਤਾਂ ਉਹ ਨਹੀਂ ਸੀ ਮਾਰਦਾ ਉਹਨੂੰ, ਪਰ ਪਰੇਸ਼ਾਨ ਬਹੁਤ ਹੋ ਚੁੱਕਿਆ ਸੀ ਉਹਨੂੰ।
ਹੁਣ ਉਹ ਫੈਸਲਾ ਕਰਦਾ ਕਿ ਉਹ ਪੁਲਿਸ ਕੋਲ ਜਾਊਗਾ। ਪੁਲਿਸ ਕੋਲ ਜਾਂਦਾ, ਆਪਣੀ ਸਾਰੀ ਹੱਡ ਬੀਤੀ ਪੁਲਿਸ ਨੂੰ ਦੱਸਦਾ ਤੇ ਪੁਲਿਸ ਬਿਲਕੁਲ ਵੀ ਗੌਰ ਨਹੀਂ ਕਰਦੀ ਉਹਦੀ ਗੱਲ ਤੇ। ਸ਼ਾਇਦ ਇਹ ਸਾਡੀ ਤਰਾਸਦੀ ਆ ਕਿ ਲੇਡੀਜ਼ ਦੀ ਸੁਣਵਾਈ ਆ ਜਿਹੜੀ ਇਸ ਮਾਮਲੇ 'ਚ ਜਲਦੀ ਹੋ ਜਾਂਦੀ ਆ ਤੇ ਮਰਦਾਂ ਨੂੰ ਬਹੁਤ, ਜਿਹੜੀ ਮਰਦਾਂ ਦੀ ਸੁਣਵਾਈ ਹੋ ਤਾਂ ਜਾਂਦੀ ਆ, ਕਾਫੀ ਲੇਟ ਹੁੰਦੀ ਆ, ਜੇ ਮੈਂ ਗਲਤ ਨਾ ਹੋਵਾਂ। ਚਲੋ ਫੇਰ ਉਹ ਥੱਕ ਹਾਰ ਕੇ ਵਾਪਸ ਆ ਜਾਂਦਾ ਤੇ ਫੇਰ ਉਹ ਜ਼ੁਲਮ ਆ ਜਿਹੜਾ ਆਪਣੇ ਆਪ ਤੇ ਸਹੀ ਜਾਂਦਾ ਵਾ। ਕੁਝ ਦੇਰ ਬਾਅਦ ਫੇਰ ਪਰੇਸ਼ਾਨ ਹੋ ਕੇ ਦੁਬਾਰਾ ਫੇਰ ਕੋਸ਼ਿਸ਼ ਕਰਦਾ, ਪੁਲਿਸ ਥਾਣੇ ਜਾਂਦਾ ਵਾ, ਉੱਥੇ ਰਿਪੋਰਟ ਲਿਖਾਉਣ ਲਿਖਾਉਣ ਦੀ ਕੋਸ਼ਿਸ਼ ਕਰਦਾ ਵਾ, ਪੁਲਿਸ ਨੂੰ ਕਹਿੰਦਾ ਵਾ ਕਿ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ, ਮੇਰੀ ਘਰ ਵਾਲੀ ਮੈਨੂੰ ਮਾਰਦੀ ਕੁੱਟਦੀ ਆ ਤੇ ਮੇਰੇ ਨਾਲ ਬਹੁਤ ਗਲਤ ਵਤੀਰਾ ਕੀਤਾ ਜਾ ਰਿਹਾ ਵਾ। ਪਰ ਪੁਲਿਸ ਉਦੋਂ ਵੀ ਇਹਦੀ ਗੱਲ ਤੇ ਕੋਈ ਧਿਆਨ ਨਹੀਂ ਦਿੰਦੀ, ਇਹਨੂੰ ਉੱਥੋਂ ਭਜਾ ਦਿੱਤਾ ਜਾਂਦਾ ਵਾ। ਹੁਣ ਉਹਨੇ ਇਹ ਧਾਰ ਲਿਆ ਸੀਗਾ ਕਿ ਜੇ ਪੁਲਿਸ ਦੇ ਸਾਹਮਣੇ ਮੈਂ ਸਾਬਤ ਕਰਨਾ ਆਪਣੇ ਆਪ ਨੂੰ ਸਹੀ ਤਾਂ ਮੇਰੇ ਕੋਲ ਕੋਈ ਸਬੂਤ ਹੋਣਾ ਚਾਹੀਦਾ ਵਾ। ਤੇ ਮੀਨਾਰ ਜਾਦੀ ਹੁਣ ਕੋਈ ਸਬੂਤ ਜਟਾਉਣਾ ਚਾਹੁੰਦਾ ਸੀ ਕਿ ਉਹਦੀ ਘਰਵਾਲੀ ਦਾ ਵਤੀਰਾ ਉਹਦੇ ਨਾਲ ਕੀ ਆ, ਉਹ ਕਿਸੇ ਤਰ੍ਹਾਂ ਮੈਂ ਪੁਲਿਸ ਨੂੰ ਦਿਖਾ ਸਕਾਂ। ਉਹ ਕੀ ਕਰਦਾ ਕਿ ਇੱਕ ਹਿਡਨ ਕੈਮਰਾ ਲੈਂਦਾ, ਹਿਡਨ ਕੈਮਰਾ ਲੈ ਕੇ ਆਪਣੇ ਕਮਰੇ ਦੇ ਵਿੱਚ ਫਿੱਟ ਕਰ ਦਿੰਦਾ ਉਹਨੂੰ। ਇਹ ਜਿਹੜੀ ਗੱਲ ਆ ਜੀ, ਜਿੱਦਣ ਉਹ ਕੈਮਰਾ ਲੈਂਦਾ ਵਾ, ਇਹ ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਗੱਲ ਆ, ਜਿੱਥੋਂ ਮੈਂ ਇਹ ਸਟਾਰਟ ਕੀਤਾ ਸੀ, ਜਿਹੜੀ ਘਟਨਾ ਉੱਦਣ ਹੀ ਹੋਈ। ਤੇ ਉਸੇ ਦਿਨ ਦੇਖੋ ਜਿਹੜੀ ਮਿਹਰ ਜਾਨ ਆ ਤੇ ਇਹਨਾਂ ਦੇ ਵਿੱਚ ਬਹੁਤ ਜ਼ਬਰਦਸਤ ਇੱਕ ਕਲੇਸ਼ ਹੁੰਦਾ ਇਸੇ ਗੱਲ ਤੋਂ ਕਿ ਉਹ ਕਹਿੰਦੀ ਆ ਵੀ ਦਾਰੂ ਲਿਆ ਕੇ ਦੇ ਮੈਨੂੰ ਤੇ ਨਾਲ ਚਿਕਨ ਲਿਆ ਕੇ ਦੇ, ਪਰ ਮੀਨਾਰ ਜਾਦੀ ਇਹ ਉਹਦੀ ਗੱਲ ਨਹੀਂ ਮੰਨਦਾ। ਜਦੋਂ ਗੱਲ ਨਹੀਂ ਮੰਨਦਾ, ਉਹ ਕੀ ਕਰਦੀ ਆ, ਮਿਹਰ ਜਾਨ ਇਹਦੇ ਦੁੱਧ ਦੇ ਵਿੱਚ ਕੋਈ ਨਸ਼ੀਲੀ ਦਵਾਈ ਪਾਉਂਦੀ ਆ, ਇਹਨੂੰ ਦੁੱਧ ਦਿੰਦੀ ਆ ਤੇ ਜਦੋਂ ਇਹ ਨਸ਼ੇ ਦੇ ਵਿੱਚ ਸੌਂ ਜਾਂਦਾ ਵਾ, ਫਿਰ ਇਹਦੇ ਸਾਰੇ ਕੱਪੜੇ ਉਤਾਰਦੀ ਆ ਜੀ, ਇਹਦੀਆਂ ਜਿਹੜੀਆਂ ਬਾਹਾਂ ਨੇ ਉਹ ਪਿੱਛੇ ਬੈੱਡ ਦੇ ਨਾਲ ਬੰਨ੍ਹ ਦਿੰਦੀ ਆ ਤੇ ਇਹਦੀਆਂ ਜਿਹੜੀਆਂ ਲੱਤਾਂ ਨੇ ਉਹ ਵੀ ਬੰਨ੍ਹੀਆਂ ਜਾਂਦੀਆਂ। ਤੇ ਇਹ ਇੱਕ ਵੀਡੀਓ ਵਾਇਰਲ ਵੀ ਹੋਈ ਸੀ, ਵੀਡੀਓ ਜਿਹੜੀ ਰਿਕਾਰਡਿੰਗ ਪੂਰੀ ਇਹ ਨੈੱਟ ਦੇ ਉੱਤੇ ਤੁਸੀਂ ਲੱਭੋਗੇ ਤਾਂ ਤੁਹਾਨੂੰ ਮਿਲ ਜੂਗੀ। ਜੇ ਜਿਹੜਾ ਉਸ ਤੋਂ ਬਾਅਦ ਕੀ ਦੇਖੋ ਕਰਦੀ ਆ ਉਹ ਕਾਂਡ, ਇਹਨੂੰ ਪੂਰੀ ਤਰ੍ਹਾਂ ਨਿਰਵਸਤਰ ਕਰਕੇ ਲੰਮਾ ਪਾ ਕੇ ਫਿਰ ਸਿਗਰਟ ਜਲਾਉਂਦੀ ਆ, ਇਹਦੇ ਸਾਰੇ ਬਾਡੀ ਦੇ ਅੰਗਾਂ ਦੇ ਉੱਤੇ ਉਹ ਬਲਦੀ ਹੋਈ ਸਿਗਰਟ ਲਾਉਂਦੀ ਆ, ਜਾਣੀ ਕਿ ਇਹਨੂੰ ਤੜਪਾਉਂਦੀ ਆ ਤੇ ਉਹਨੂੰ ਹੋਸ਼ ਆ ਜਾਂਦਾ, ਚੀਕਾਂ ਮਾਰਦਾ, ਰੋਂਦਾ ਕੁਰਲਾਉਂਦਾ ਵਾ ਉਹ। ਉਸ ਤੋਂ ਬਾਅਦ ਜੀ ਉਹ ਔਰਤ ਜਿਹੜੀ ਗਿਰੀ ਹੋਈ ਇੰਨੀ ਆਪਣੇ ਪਤੀ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਵੀ ਸਿਗਰਟ ਲਾਉਂਦੀ ਆ ਜਲੀ ਹੋਈ। ਇਹ ਬਹੁਤ ਜ਼ਿਆਦਾ ਤੜਪਦਾ ਵਾ, ਪਰ ਉੱਥੇ ਸੁਣਨ ਵਾਲਾ ਕੋਈ ਨਹੀਂ ਸੀ। ਪਰ ਮਿਹਰਜਾਨ ਨੂੰ ਇਹ ਨਹੀਂ ਸੀ ਪਤਾ ਜੋ ਕੁਝ ਵੀ ਉਹ ਕਰ ਰਹੀ ਆ ਉਹ ਕੈਮਰੇ ਦੇ ਵਿੱਚ ਰਿਕਾਰਡ ਹੋ ਰਿਹਾ ਸੀ, ਉਹ ਸਬੂਤ ਪੈਦਾ ਕਰ ਰਿਹਾ ਸੀਗਾ।
ਕੁਝ ਦੇਰ ਉਹਨੂੰ ਇਦਾਂ ਤੜਪਾ ਕੇ ਆਪਣੇ ਪਤੀ ਨੂੰ ਇਹ ਆਪਣੇ ਕਮਰੇ ਦੇ ਵਿੱਚ ਜਾ ਕੇ ਸੋ ਜਾਂਦੀ ਆ ਤੇ ਇਹਨੂੰ ਖੋਲ ਵੀ ਦਿੰਦੀ ਆ। ਬਸ ਇੰਨਾ ਕੁ ਜ਼ੁਲਮ ਉਹਨੇ ਕਰਨਾ ਸੀ, ਮਤਲਬ ਆਪਣਾ ਉਹਨੇ ਦਬਦਬਾ ਦਿਖਾਉਣਾ ਸੀ, ਇੰਨਾ ਕੁ ਟਾਰਚਰ ਉਹਨੇ ਕਰਨਾ ਸੀਗਾ ਜੀ। ਜਦੋਂ ਸਵੇਰ ਹੁੰਦੀ ਆ ਜੀ, ਮਨਾਰ ਜਾਦੀ ਸਿੱਧਾ ਉਹ ਵੀਡੀਓ ਪਹਿਲਾਂ ਕੱਢਦਾ ਵਾ ਤੇ ਉਹ ਵੀਡੀਓ ਲੈ ਕੇ ਸਿੱਧਾ ਜਾਂਦਾ ਜੀ ਪੁਲਿਸ ਥਾਣੇ। ਪੁਲਿਸ ਨੂੰ ਉਹ ਵੀਡੀਓ ਦਿਖਾਉਂਦਾ ਕਿ ਆਹ ਦੇਖੋ ਮੇਰੇ ਨਾਲ ਕੀ ਕੁਝ ਹੋ ਰਿਹਾ ਵਾ, ਤੁਸੀਂ ਇੱਕ ਵੀ ਮੇਰੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ, ਆਹ ਤੁਹਾਡੇ ਸਾਹਮਣੇ ਮੈਂ ਸਬੂਤ ਲੈ ਕੇ ਆਇਆ। ਜਦੋਂ ਜੀ ਪੁਲਿਸ ਉਹ ਵੀਡੀਓ ਦੇਖਦੀ ਆ ਤਾਂ ਹੱਕੀ ਬੱਕੀ ਰਹਿ ਜਾਂਦੀ ਆ, ਹੈਰਾਨ ਰਹਿ ਜਾਂਦੀ ਆ ਕਿ ਇੱਕ ਪਤਨੀ ਉਹ ਆਪਣੇ ਪਤੀ ਨੂੰ ਇਦਾਂ ਤੰਗ ਕਰ ਸਕਦੀ ਆ, ਉਹ ਪਤੀ ਦੇ ਉੱਤੇ ਇੰਨਾ ਟੌਰਚਰ ਕਰ ਸਕਦੀ ਆ। ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਤੁਸੀਂ ਦੇਖੀਆਂ ਹੋਣਗੀਆਂ ਜਿਹਦੇ ਵਿੱਚ ਪਤੀ ਪਤਨੀਆਂ ਨੂੰ ਟੌਰਚਰ ਕਰਦੇ ਨੇ ਤੇ ਪਤਨੀਆਂ ਮਜਬੂਰ ਹੁੰਦੀਆਂ, ਕੁਝ ਨਹੀਂ ਕਰ ਪਾਉਂਦੀਆਂ, ਤੇ ਪਤੀ ਮਜਬੂਰ ਸੀ, ਉਹ ਕੁਝ ਵੀ ਕਰ ਨਹੀਂ ਸੀ ਪਾ ਰਿਹਾ। ਤੇ ਜਦੋਂ ਇਹ ਵੀਡੀਓ ਪੁਲਿਸ ਤੱਕ ਪਹੁੰਚਦੀ ਆ ਤੇ ਨਾਲ ਹੀ ਪੁਲਿਸ ਐਕਸ਼ਨ ਲੈਂਦੀ ਆ ਤੇ ਜਿਹੜੀ ਮਿਹਰ ਜਾਨ ਆ ਉਹਨੂੰ ਅਰੈਸਟ ਕਰਦੀ ਆ। ਅਰੈਸਟ ਕਰਨ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਜਿਹੜੀ ਉਹਦੇ ਬਾਰੇ ਕੀਤੀ ਜਾਂਦੀ ਆ ਤਾਂ ਪਤਾ ਲੱਗਦਾ ਵਿਆਹ ਤੋਂ ਪਹਿਲਾਂ ਵੀ ਇਹਦੇ ਕਾਫੀ ਮੁੰਡਿਆਂ ਦੇ ਨਾਲ ਸੰਬੰਧ ਸੀ ਤੇ ਉਹਨਾਂ ਨਾਲ ਇਹ ਸਾਰਾ ਕੁਝ ਇਹੀ ਇਹੀ ਕਰਦੀ ਸੀ ਵੀ ਪਹਿਲਾਂ ਉਹਨਾਂ ਦੇ ਨਾਲ ਰਿਸ਼ਤਾ ਬਣਾਉਂਦੀ ਸੀ, ਫਿਰ ਉਹਨਾਂ ਤੋਂ ਪੈਸੇ ਮੰਗਦੀ ਸੀ। ਤੇ ਮਨਾਰ ਜਾਦੀ ਦੇ ਨਾਲ ਵਿਆਹ ਕਰਾਉਣ ਦਾ ਮਕਸਦ ਸੀ ਕਿ ਇਹਦਾ ਜਿਹੜਾ ਇੱਕ ਰੁਤਬਾ ਬਣਿਆ ਰਹੇ ਸਮਾਜ ਦੇ ਵਿੱਚ। ਜੇ ਇਹਦੀ ਫੈਮਿਲੀ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਇਹਦੀ ਫੈਮਿਲੀ ਦੇ ਵਿੱਚ ਇੱਕ ਇਹਦੀ ਭੈਣ ਤੇ ਇੱਕ ਜੀਜਾ, ਬਸ ਇਹ ਦੋ ਜਣੇ ਸੀ, ਨਾ ਇਹਦੇ ਮਾਂ ਸੀ ਨਾ ਇਹਦਾ ਪਿਓ ਸੀਗਾ। ਤੇ ਉਹ ਵੀ ਜਿਹੜੇ ਇਹਦੇ ਭੈਣ ਤੇ ਜੀਜਾ ਇਹਦੇ ਇਹਦਾ ਸਾਥ ਦਿੰਦੇ ਸੀ ਆਹ ਕੰਮ ਦੇ ਵਿੱਚ। ਤੇ ਹੁਣ ਦੋ ਹਜ਼ਾਰ ਤੇਈ ਦੀ ਗੱਲ ਆ ਜੀ, ਇਹਨੂੰ ਜਿਹੜੀ ਜੇਲ੍ਹ ਜ਼ਰੂਰ ਹੋਈ ਹੋਊਗੀ ਤੇ ਮਨਾਰ ਜਾਦੀ ਨੂੰ ਉਮੀਦ ਕਰਦੇ ਹਾਂ ਇਨਸਾਫ ਜ਼ਰੂਰ ਮਿਲਿਆ ਹੋਊਗਾ। ਤੇ ਇੱਕ ਜਿਹੜੀ ਸਿੱਖਣ ਵਾਲੀ ਗੱਲ ਇਹ ਕਹਾਣੀ ਤੋਂ ਮਿਲਦੀ ਆ ਵੀ ਕੋਈ ਵੀ ਜਦੋਂ ਅਣਜਾਣ ਬੰਦੇ ਦੇ ਨਾਲ ਆਪਾਂ ਰਿਸ਼ਤਾ ਬਣਾਉਂਦੇ ਆ ਤਾਂ ਸੋਚ ਸਮਝ ਕੇ ਬਣਾਇਆ ਕਰੋ। ਉਹਦੀਆਂ ਕੁਝ ਵੀ ਆਦਤਾਂ ਗਲਤ ਲੱਗਦੀਆਂ ਨੇ ਤਾਂ ਪਹਿਲਾਂ ਹੀ ਆਪਣਾ ਪੈਰ ਪਿੱਛੇ ਕਰ ਲਓ। ਤੇ ਜੇ ਇਹਦੇ ਵਾਂਗੂ ਆਹ ਕੇਸ ਦੇ ਵਾਂਗੂ ਤੁਹਾਨੂੰ ਲੱਗਦਾ ਕਿ ਤੁਹਾਨੂੰ ਪੈਰ ਪਿੱਛੇ ਕੋਈ ਨਹੀਂ ਕਰਨ ਦੇ ਰਿਹਾ, ਵਿਆਹ ਤੋਂ ਪਹਿਲਾਂ ਹੀ ਉਹਨੂੰ ਉਹਦੇ ਘਰ ਦੇ ਚਾਹੁੰਦੇ ਤਾਂ ਰੋਕ ਸਕਦੇ ਸੀ, ਪੁਲਿਸ ਦੇ ਵਿੱਚ ਜਾ ਕੇ ਆਪਣਾ ਪੱਖ ਰੱਖ ਸਕਦੇ ਸੀ। ਤੇ ਇਹ ਕੋਈ ਜ਼ਰੂਰੀ ਨਹੀਂ ਕਿ ਪੁਲਿਸ ਨੇ ਉਦੋਂ ਗਲਤ ਹੀ ਲੈਣਾ ਸੀ, ਵਿਆਹ ਨਾ ਹੋਣ ਦਿੰਦੇ। ਵਿਆਹ ਕਰਾ ਕੇ ਜੋ ਕੁਝ ਉਹਨੇ ਸਿਹਾ ਤੇ ਇਹ ਜਿਹੜਾ ਬੰਦਾ ਹੰਢਾਉਂਦਾ ਵਾ ਉਹਨੂੰ ਹੀ ਪਤਾ ਹੁੰਦਾ ਕਿ ਉਹਨੇ ਕੀ ਦਰਦ ਹੰਢਾਇਆ। ਸੋ ਹੋਰ ਕਿਸੇ ਦੇ ਨਾਲ ਇਹੋ ਜਿਹਾ ਕੁਝ ਨਾ ਹੋਵੇ, ਇਹੀ ਉਮੀਦ ਕਰਦੇ ਹਾਂ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲਦਾ।